Ludhiana ਦੇ ਸਰਕਟ ਹਾਊਸ ਵਿਖੇ ਪੰਜਾਬ ਵਿੱਚ ਤੇਜ਼ੀ ਦੇ ਨਾਲ ਫੈਲ ਰਹੇ ਨਸ਼ਿਆਂ ਨੂੰ ਲੈ ਕੇ ਨਵਚੇਤਨਾ ਬਾਲ ਭਲਾਈ ਕਮੇਟੀ ਅਤੇ Ludhiana ਸ਼ਹਿਰ ਦੀਆਂ ਵੱਖ-ਵੱਖ 20 ਤੋਂ ਵੱਧ ਸੰਸਥਾਵਾਂ ਦੇ ਵੱਲੋਂ ਹੰਗਾਮੀ ਬੈਠਕ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਵਿਸ਼ੇਸ਼ ਸ਼ਾਹੀ ਇਮਾਮ Ludhiana ਅਤੇ ਜ਼ੋਨਲ ਕਮਿਸ਼ਨਰ ਜਸਦੇਵ ਸਿੰਘ ਸੇਖੋਂ ਨੇ ਸ਼ਿਰਕਤ ਕੀਤੀ। ਆਮ ਲੋਕਾਂ ਨੂੰ ਨਸ਼ਿਆਂ ਪ੍ਰਤੀ ਜਾਗਰੂਕ ਕਰਨ ਦੇ ਲਈ ਇੱਕ ਲਾਈਵ ਪੇਂਟਿੰਗ ਐਗਜ਼ੀਬਿਸ਼ਨ ਲਗਾਈ ਗਈ। ਪੱਤਰਕਾਰ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਪੰਜਾਬ ਵਿੱਚ ਫੈਲੇ ਨਸ਼ਿਆਂ ਦੇ ਦਰਿਆ ਨੂੰ ਜੜ੍ਹੋਂ ਖਤਮ ਕਰਨ ਦੇ ਲਈ ਸਾਡੇ ਨਾਲ Ludhiana ਸ਼ਹਿਰ ਦਾ ਸਮੁੱਚਾ ਪ੍ਰਸ਼ਾਸਨ ਬਹੁਤ ਸਹਿਯੋਗ ਦੇ ਰਿਹਾ ਹੈ ਅਤੇ ਸਾਡੀ ਸੰਸਥਾ ਵੱਲੋਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਦੇ ਲਈ ਪੇਂਟਿੰਗ ਰਾਹੀਂ ਮੈਸੇਜ ਦਿੱਤੇ ਜਾ ਰਹੇ ਨੇ।
ਪੰਜਾਬ ਦਾ ਇੱਕੋ ਇੱਕ ਮੁੱਦਾ ਨਸ਼ੇ, ਤੇ ਇਹਦੇ ਤੇ ਨਵਚੇਤਨਾ ਚਾਈਲਡ ਵੈਲਫੇਅਰ ਕਮੇਟੀ ਵੱਲੋਂ ਬੜੀ ਲੰਬੇ ਸਮੇਂ ਤੋਂ ਕਾਫੀ ਮੁਹਿੰਮਾਂ, ਕੁਝ ਕੰਪੀਟੀਸ਼ਨ ਕਰਾ ਕੇ ਸਮਾਜ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅੱਜ ਵੀ ਅਸੀਂ ਜਿਹੜਾ ਨਸ਼ਿਆਂ ਦੇ ਉੱਤੇ ਇੱਕ ਸੈਮੀਨਾਰ ਸਰਕਟ ਹਾਊਸ 'ਚ ਕੀਤਾ, ਇਹਦੇ 'ਚ ਲੁਧਿਆਣੇ ਦੀਆਂ ਤਕਰੀਬਨ 20 ਤੋਂ ਵੱਧ ਜਿਹੜੀਆਂ ਸੰਸਥਾਵਾਂ ਨੇ ਜਾਂ ਸਕੂਲ ਨੇ, ਇਹਨਾਂ ਨੇ ਇਹਦੇ 'ਚ ਹਿੱਸਾ ਵੀ ਲਿਆ। ਤੇ ਇਸ ਸੈਮੀਨਾਰ ਦੇ ਅੱਜ ਦੇ ਮੁੱਖ ਮਹਿਮਾਨ ਉਸਮਾਨ ਲੁਧਿਆਣਵੀ ਜੀ, ਸ਼ਾਹੀ ਇਮਾਮ ਪੰਜਾਬ, ਤੇ ਜ਼ੋਨਲ ਕਮਿਸ਼ਨਰ ਜਸਦੇਵ ਸਿੰਘ ਜੀ ਸੇਖੋਂ ਇਹਦੇ 'ਚ ਅੱਜ ਖਾਸ ਤੌਰ ਤੇ ਆਏ ਨੇ। ਮੁੱਦਾ ਸਾਡਾ ਅੱਜ ਦਾ ਇਹ ਆ ਵੀ ਨਸ਼ਿਆਂ ਦੇ ਉੱਤੇ ਸਾਲ 2024 ਦਾ ਅਸੀਂ ਇੱਕ ਕੈਲੰਡਰ ਰਿਲੀਜ਼ ਕਰਨ ਜਾ ਰਹੇ ਹਾਂ, ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਸੇ ਤਰ੍ਹਾਂ ਜਿਹੜੀਆਂ ਸੰਸਥਾਵਾਂ, ਨਵਚੇਤਨਾ ਬਾਲ ਭਲਾਈ ਕਮੇਟੀ ਤੇ ਜਿਹੜੀਆਂ ਸਰਕਾਰੀ ਅਦਾਰੇ ਨੇ ਸਾਡੇ, ਇਹ ਅਸੀਂ ਰਲ ਕੇ ਵੀ ਨਸ਼ਿਆਂ ਦੇ ਉੱਤੇ ਇਸੇ ਤਰ੍ਹਾਂ ਕੰਮ ਕਰਦੇ ਰਹਾਂਗੇ। ਤੁਸੀਂ ਦੇਖ ਰਹੇ ਹੋ ਵੀ ਅੱਜ ਬੜੀ ਵਧੀਆ ਜਿਹੜੀ ਪੇਂਟਿੰਗ ਨਵਚੇਤਨਾ ਵੱਲੋਂ ਅਵੇਅਰਨੈਸ ਜਾਗਰੂਕਤਾ ਲਈ ਇੱਕ ਪੇਂਟਿੰਗ ਐਗਜੀਬਿਸ਼ਨ ਅਸੀਂ ਡਿਸਪਲੇ ਕੀਤੀਆਂ ਨੇ ਪੇਂਟਿੰਗਸ। ਉਹਦੇ 'ਚ ਵੀ ਬੜੇ ਬੱਚਿਆਂ ਨੇ ਜਾਂ ਆਰਟਿਸਟ ਨੇ ਅੱਡ ਅੱਡ ਪੇਂਟਿੰਗਾਂ ਰਾਹੀਂ ਬੜੇ ਵਧੀਆ ਮੈਸੇਜ ਕਨਵੇ ਕੀਤੇ ਨੇ, ਜੋ ਅਸੀਂ ਆਮ ਇਨਸਾਨ ਦੇ ਦਿਮਾਗ 'ਚ ਵੀ ਨਹੀਂ ਹੈ, ਉਹ ਜਿਹੜਾ ਪੇਂਟਿੰਗ ਵੱਲੋਂ, ਪੇਂਟਿੰਗ ਦੁਆਰਾ ਇਹ ਮੈਸੇਜ ਕਨਵੇ ਕੀਤੇ ਜਾ ਰਹੇ ਨੇ। ਤੇ ਸਾਰਿਆਂ ਨੇ ਅੱਜ ਇਹੀ ਪ੍ਰਣ ਕੀਤਾ ਵੀ ਆਉਣ ਵਾਲੇ ਟਾਈਮ 'ਚ ਇਹ ਸਾਰੀਆਂ ਸੰਸਥਾਵਾਂ ਇੱਕ ਪਲੇਟਫਾਰਮ 'ਤੇ ਇਕੱਠੀਆਂ ਹੋਣਗੀਆਂ ਤੇ ਜਿਹੜਾ ਪੰਜਾਬ ਨੂੰ ਨਸ਼ਾ ਮੁਕਤ, ਜਿਹੜਾ ਸਾਡੀ ਨਸ਼ਾ ਮੁਕਤ ਪੰਜਾਬ ਮੁਹਿੰਮ ਅਸੀਂ ਚਲਾਈ ਆ, ਉਹਨੂੰ ਨਸ਼ਾ ਮੁਕਤ ਕਰਕੇ ਵਧੀਆ ਜਿਹੜਾ ਸਮਾਜ ਨੂੰ ਵਧੀਆ ਦੇਣ ਦੇਵਾਂਗੇ ਅਸੀਂ। ਠੀਕ ਹੈ ਜੀ, ਰੰਗਲਾ ਪੰਜਾਬ ਬਣਾਇਆ ਜਾਊਗਾ।
ਨਵਚੇਤਨਾ ਇੱਕ ਇੱਦਾਂ ਦੀ ਸੁਸਾਇਟੀ ਆ ਜਿਹੜੀ ਚਾਈਲਡ ਲੇਬਰ ਤੇ ਨਸ਼ਿਆਂ ਦੇ ਉੱਤੇ ਬਹੁਤ ਕੰਮ ਕਰਦੀ ਆ। ਤਕਰੀਬਨ ਤਕਰੀਬਨ ਹਰ ਮਹੀਨੇ ਇਹਨਾਂ ਦਾ ਕੋਈ ਨਾ ਕੋਈ ਜਾਗਰੂਕਤਾ ਤੇ ਇਹੋ ਜਿਹਾ ਕੈਂਪ ਲਗਾਇਆ ਜਾਂਦਾ। ਅੱਜ ਇਹਨਾਂ ਵੱਲੋਂ ਨਵੇਂ ਸਾਲ ਦਾ ਕੈਲੰਡਰ ਜਾਰੀ ਕੀਤਾ ਗਿਆ, ਜਿਹਦੇ ਵਿੱਚ ਕੁਝ ਆਰਟਿਸਟਾਂ ਵੱਲੋਂ ਇਹੋ ਜਿਹੀਆਂ ਪੇਂਟਿੰਗਸ ਬਣਾਈਆਂ ਗਈਆਂ ਨੇ ਜਿਨ੍ਹਾਂ ਦੇ ਵਿੱਚ ਨਸ਼ਿਆਂ ਤੋਂ ਹੋਣ ਵਾਲੇ ਨੁਕਸਾਨ ਦਾ ਮੈਸੇਜ ਦਿੱਤਾ ਗਿਆ ਵਾ। ਔਰ ਇੱਦਾਂ ਦਾ ਕੈਲੰਡਰ ਜੇ ਸਾਡੇ ਘਰਾਂ 'ਚ ਲੱਗਦਾ ਤਾਂ ਕੁਛ ਨਾ ਕੁਛ ਤਾਂ ਮੇਰੇ ਹਿਸਾਬ ਨਾਲ ਬੱਚਿਆਂ 'ਤੇ ਅਸਰ ਪੈਂਦਾ, ਦੇਖ ਕੇ ਕੋਈ ਨਾ ਕੋਈ ਤਾਂ ਸ਼ਾਇਦ ਸਾਡੇ ਸਮਾਜ 'ਚੋਂ ਸੁਧਾਰ ਦਾ ਕਾਰਨ ਸ਼ੁਰੂ ਹੋਊਗਾ। ਤੇ ਮੈਂ ਬਹੁਤ ਉਮੀਦ ਕਰਦਾ ਕਿ ਨਵਚੇਤਨਾ, ਮੇਰਾ ਛੋਟਾ ਵੀਰ ਸੁਖਧੀਰ ਸੇਖੋਂ ਇੱਦਾਂ ਹੀ ਸਮਾਜ ਭਲਾਈ ਦੇ ਕੰਮ ਕਰਦਾ ਰਹੂਗਾ ਤੇ ਮੈਂ ਹਰ ਇਹਦੀ ਮੁਹਿੰਮ ਦੇ ਵਿੱਚ ਇਹਦੇ ਨਾਲ ਆ। ਜਿੰਨਾ ਵੀ ਮੇਰਾ ਆਪਣੇ ਵੱਲੋਂ ਮੈਂ ਸਾਥ ਦੇ ਸਕਦਾ, ਮੈਂ ਇਹਦਾ ਜ਼ਰੂਰ ਸਾਥ ਦਊਂਗਾ ਤਾਂ ਕਿ ਅਸੀਂ ਆਪਣੇ ਸਮਾਜ ਨੂੰ ਸੁਧਾਰਨ ਵਾਲੇ ਪਾਸੇ ਲਿਜਾ ਸਕੀਏ।
ਜੀ, ਉਹ ਤੁਸੀਂ ਦੇਖ ਹੀ ਲਈਆਂ। ਮੈਂ ਤਾਂ ਕਹੂੰਗਾ ਵੀ ਤੁਸੀਂ ਇਹ ਥੋੜ੍ਹਾ ਜਿਹਾ ਕਵਰ ਅਪ ਕਰਕੇ ਪਬਲਿਕ ਨੂੰ ਵੀ ਦਿਖਾਓ। ਇਹਦੇ ਵਿੱਚ ਕੁਝ ਟੀਚਰਸ ਨੇ ਫਾਈਨ ਆਰਟਸ ਦੇ ਅਲੱਗ-ਅਲੱਗ ਸਕੂਲਾਂ ਦੇ, ਉਹਨਾਂ ਵੱਲੋਂ ਬਣਾਈਆਂ ਗਈਆਂ ਨੇ, ਕੁਝ ਬੱਚਿਆਂ ਵੱਲੋਂ ਬਣਾਈਆਂ ਗਈਆਂ ਨੇ। ਇਹ ਇੱਕ ਬਹੁਤ ਵੱਡੀ ਚੀਜ਼ ਆ ਕਿ ਜਿਹੜਾ ਬੱਚਾ ਇੱਕ ਪੇਂਟਿੰਗ ਬਣਾਉਂਦਾ ਨਸ਼ੇ ਦੇ ਉੱਤੇ, ਤਾਂ ਉਹ ਕੱਲ੍ਹ ਨੂੰ ਆਪਣੇ ਨਾਲ ਦੇ ਬੱਚਿਆਂ ਨੂੰ ਕਿੱਦਾਂ ਦਾ ਮੈਸੇਜ ਦਊਗਾ, ਚੰਗਾ ਮੈਸੇਜ ਦਊਗਾ, ਤਾਂ ਸਾਡਾ ਆਉਣ ਵਾਲਾ ਸਮਾਜ ਸੁਧਰ ਸਕਦਾ। ਬਾਕੀ ਉਸਮਾਨ ਜੀ ਬੈਠੇ ਨੇ, ਉਸਮਾਨ ਜੀ ਦੀ ਸਪੀਚ ਤਾਂ ਫਿਰ ਬਹੁਤ ਸੁਣਨ ਵਾਲੀ ਹੁੰਦੀ ਹੈ ਤੇ ਉਹ ਨਸ਼ਿਆਂ 'ਤੇ ਕੀ ਮੈਸੇਜ ਦਿੰਦੇ ਆ ਤੇ ਉਹ ਸੁਣਨ ਵਾਲਾ ਹੋਊਗਾ। ਤੇ ਮੈਂ ਉਮੀਦ ਕਰਦਾ ਕਿ ਆਉਣ ਵਾਲਾ ਸਾਲ ਸਾਡੇ Ludhiana ਵਾਸੀਆਂ ਲਈ ਚੰਗਾ ਹੋਊਗਾ, ਖੁਸ਼ੀਆਂ ਭਰਿਆ ਹੋਊਗਾ ਤੇ ਨਸ਼ਿਆਂ ਤੋਂ ਮੁਕਤ ਹੋਊਗਾ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਨਵ ਚੇਤਨਾ ਬਾਲ ਭਲਾਈ ਕਮੇਟੀ ਜਿਹੜੀ ਹੈ, ਜਿਹੜੀ ਕਿ ਸਾਡੇ ਪ੍ਰਿੰਸੀਪਲ ਜਨਾਬ ਸੇਖੋਂ ਸਾਹਿਬ ਵੱਲੋਂ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਨਸ਼ਿਆਂ ਦੇ ਵਿਰੁੱਧ, ਉਹਦੇ ਬਾਅਦ ਪਰਿਆਵਰਨ ਨੂੰ ਅੱਛਾ ਬਣਾਉਣ ਦੇ ਲਈ ਸਿੱਖਿਆ ਦੇ ਖੇਤਰ ਦੇ ਵਿੱਚ ਇੱਕ ਅੱਛਾ ਕੰਮ ਜਿਹੜੀ ਕਰ ਰਹੀ ਹੈ। ਅੱਜ ਇਹਨਾਂ ਨੇ 2024 ਦਾ ਕੈਲੰਡਰ ਰਿਲੀਜ਼ ਕਰਨ ਦੇ ਮੌਕੇ ਤੇ ਇੱਕ ਨਸ਼ਿਆਂ ਦੇ ਖਿਲਾਫ ਇੱਕ ਪ੍ਰੋਗਰਾਮ ਜਿਹੜਾ ਹੈ ਲੁਧਿਆਣੇ ਦੇ ਵਿੱਚ ਕੀਤਾ, ਜਿਸ 'ਚ ਵੱਖ-ਵੱਖ ਸੰਸਥਾਵਾਂ ਦੇ ਲੋਕ ਜਿਹੜੇ ਨੇ ਸ਼ਾਮਿਲ ਹੋਏ ਨੇ। ਮੈਂ ਇਹਨਾਂ ਨੂੰ ਬਹੁਤ ਵਧਾਈ ਦੇਣਾ ਚਾਹੁੰਦਾ, ਕਿਉਂਕਿ ਲੋਕ ਤਾਂ ਦੁਨੀਆ 'ਚ ਬਹੁਤ ਹੁੰਦੇ ਨੇ, ਲੇਕਿਨ ਅਸਲ ਉਹੀ ਗਿਣੇ ਜਾਂਦੇ ਨੇ ਜਿਨ੍ਹਾਂ ਦਾ ਜਜ਼ਬਾ ਔਰ ਜਿਨ੍ਹਾਂ ਦੀ ਸੋਚ ਇਨਕਲਾਬੀ ਹੁੰਦੀ ਹੈ। ਤੇ ਸੇਖੋਂ ਸਾਹਿਬ ਨੂੰ ਤੇ ਇਹਨਾਂ ਦੀ ਪੂਰੀ ਟੀਮ ਨੂੰ ਬਹੁਤ ਬਹੁਤ ਵਧਾਈ ਔਰ ਉਮੀਦ ਕਰਦਾ ਹਾਂ ਕਿ 2024 ਜਿਹੜਾ ਹੈ ਉਹ ਨਸ਼ਿਆਂ ਦੇ ਖਾਤਮੇ ਦੇ ਲਈ ਪੰਜਾਬ ਦੇ ਵਿੱਚ ਜਾਣਿਆ ਜਾਏਗਾ। ਧੰਨਵਾਦ ਜੀ।
Ludhiana Live ਦੇ ਲਈ ਟਿੰਕਾ ਚੱਟ ਦੀ ਰਿਪੋਰਟ।